ਕੀਤਾ ਟਰਨ।
ਅੱਛਾ, ਟਰਨ ਬਾਅਦ ਚ ਕਰ।
ਬਾਅਦ ਚ ਕੀਤਾ, ਫਿਰ ਨਾਲ ਹੀ ਤਾਰਾਂ ਵੱਢੀਆਂ। ਤੇ ਉਹ ਡੀਵੀਆਰ ਲੈਣ ਦੇ ਰਿਕਾਰਡਿੰਗ ਕੁਛ ਨਹੀਂ ਸੀ ਆਣਾ, ਤੇ ਉਹ ਡੀਵੀਆਰ ਇੱਥੇ ਹੀ ਤਾਰਾਂ ਵੱਢ ਕੇ ਸੁੱਟ ਗਏ।
ਅੱਛਾ, ਤਾਰਾਂ। ਅੱਛਾ, ਅੱਛਾ, ਅੱਛਾ।
ਉਹ ਸ਼ਕਲਾਂ ਹੋਈਆਂ,
ਸ਼ਕਲਾਂ ਨਹੀਂ ਆਈਆਂ, ਮੂੰਹ ਬੰਨੇ।
ਦੁਕਾਨ ਦਾ ਨਾਮ ਭਗਵਾਨ ਦਾਸ ਤਰਲੋਕ ਚੰਦ। ਅਸੀਂ ਸਵੇਰੇ ਘਰੋਂ ਹਲੇ ਮੈਂ ਤਾਂ ਘਰੇ ਹੀ ਸੀਗਾ ਤੇ ਸਾਡਾ ਦੂਸਰਾ ਮੁੰਡਾ ਜਿਹੜਾ ਸੀ ਉਹ ਚਾਬੀਆਂ ਲੈ ਕੇ ਘਰੋਂ ਆਇਆ ਤੇ ਆ ਕੇ ਮੈਂ ਹਲੇ ਫੋਨ ਕੀਤਾ, ਮੈਂ ਕਿਹਾ ਰਾਜੇ ਆ ਗਿਆ। ਕਹਿੰਦਾ ਭਾਜੀ ਮੈਂ ਆ ਗਿਆ, ਪਰ ਚੋਰੀ ਹੋ ਗਈ ਮੈਨੂੰ ਲੱਗਦਾ। ਕਹਿੰਦਾ ਸ਼ਟਰ ਮੈਂ ਚੁੱਕਿਆ ਵਾ ਤੇ ਆਪਣੇ ਗੱਲੇ ਖੁੱਲੇ ਮੈਨੂੰ ਨਜ਼ਰ ਆਏ ਆ। ਮੈਂ ਉਸੇ ਵੇਲੇ ਕੁਛ ਵੀ ਨਹੀਂ, ਮੈਂ ਚਾਹ ਵੀ ਨਹੀਂ ਪੀਤੀ, ਮੈਂ ਫਟਾਫਟ ਆਇਆ ਤੇ ਦੇਖਿਆ ਗੱਲੇ ਗੁੱਲੇ ਸਾਰਾ ਸਮਾਨ ਖਿਲਰਿਆ। ਖਿਲਰ ਕੇ ਤੇ ਵੇਖਿਆ ਤਿੰਨ ਚਾਰ ਮੋਬਾਈਲ ਜਿਹੜੇ ਸੀ, 1500 ਤੋਂ ਲੈ ਕੇ 16,000 17,000 ਦੀ ਰੇਂਜ ਸੀ, ਚਾਰ ਮੋਬਾਈਲ ਸੀ। ਚਾਰ ਮੋਬਾਈਲ ਤੇ ਮੈਨੂੰ ਪਹਿਲਾਂ ਨਜ਼ਰ ਪਈ ਕਿ ਮੈਂ ਕਿਹਾ ਜਾਂ ਲੱਗਦਾ ਮੋਬਾਈਲ ਗੁੰਮ ਹੋਏ। ਮੋਬਾਈਲ ਮੈਂ ਦੇਖੇ ਤੇ ਮੋਬਾਈਲ ਹੈ ਨਹੀਂ ਸੀ। ਹੋਰ ਮੈਂ ਸਾਰੀ ਚੀਜ਼ਾਂ ਐਲਈਡੀਆਂ ਵਗੈਰਾ ਮੈਂ ਦੇਖੀਆਂ, ਹਾਲੇ ਤੱਕ ਤੇ ਮੈਨੂੰ ਠੀਕ ਲੱਗਾ, ਲੇਕਿਨ ਹੁਣ ਜੇ ਜੋ ਜੋ ਵੇਖੀਆਂ ਵਾ ਕਿ ਸਮਾਨ ਜ਼ਿਆਦਾ ਹੋਣ ਕਰਕੇ ਨਾ ਪਤਾ ਨਹੀਂ ਲੱਗਾ ਕਿ ਕਿਹੜੀ ਕਿਹੜੀ ਚੀਜ਼ ਗੁੰਮ ਹੈ। ਜਦੋਂ ਹੁਣ ਵੇਖਾਂਗੇ, ਗਾਹਕ ਆਊਗਾ, ਕਿਹੜੀ ਚੀਜ਼ ਨਹੀਂ ਹੈਗੀ, ਉਹ ਸਾਨੂੰ ਪਤਾ ਬਾਅਦ ਚ ਦੱਸਾਂਗੇ ਵੀ ਕੀ ਚੀਜ਼ ਆ।
ਪੁਲਿਸ ਨੂੰ ਸੂਚਿਤ ਕੀਤਾ ਤੁਸੀਂ?
ਪੁਲਿਸ ਨੂੰ ਸੂਚਿਤ ਕੀਤਾ, ਉਹ ਆਏ ਸੀਗੇ ਦੋ ਮੁਲਾਜ਼ਮ, ਉਹ ਲਿਖ ਕੇ ਆਪਣਾ ਮਾੜਾ ਮੋਟਾ ਲਿਖ ਕੇ ਤੇ ਆਪਣਾ ਬਿਆਨ ਜਿਹੜੀ ਫੋਟੋ ਖਿੱਚ ਕੇ ਲੈ ਗਏ।
ਕਿੰਨਾ ਕੁ ਨੁਕਸਾਨ ਹੋਇਆ, ਕਿੰਨੇ ਕੁ?
ਨੁਕਸਾਨ ਸਾਡਾ ਹੋਊਗਾ ਲਗਭਗ ਲੱਖ ਸਵਾ ਲੱਖ ਦਾ ਲਗਭਗ ਹੋ ਗਿਆ।
ਸੀਸੀਟੀਵੀ ਦੇ ਵਿੱਚ ਕੁਛ?
ਉਹ ਲੱਗੇ ਵੀ ਸਾਡੇ ਗੁਆਂਢ ਇੱਕ ਚੋਰੀ ਹੋਈ ਹੈ, ਉਹਨਾਂ ਦੇ ਸੀਸੀਟੀਵੀ ਕੈਮਰੇ ਲੱਗੇ, ਸਾਡੇ ਨਹੀਂ ਲੱਗੇ, ਉਹਨਾਂ ਦੇ ਲੱਗੇ ਸੀ। ਉਹ ਉਹਨਾਂ ਨੇ ਕੱਟ ਕੇ ਤਾਰਾਂ ਉਹਨਾਂ ਨੇ ਬੰਦ ਉਹ ਲਾ ਗਏ, ਉਹਨਾਂ ਨੂੰ ਕੋਈ ਬੰਦੇ ਨੂੰ ਹਾਲੇ ਤੱਕ ਕੋਈ ਪਤਾ ਨਹੀਂ ਲੱਗਾ।
ਤੇ ਕਿੰਨੀਆਂ ਚੋਰੀਆਂ ਹੋਈਆਂ ਬੀਤੀ ਰਾਤ?
ਸਾਡੇ ਤਿੰਨ ਦੁਕਾਨਾਂ ਦੇ ਹੋ ਗਈ ਜੀ ਲਗਭਗ। ਇੱਕ ਸਾਡੇ ਨਾਲ ਕੱਪੜੇ ਦੀ ਇੱਕ ਆਪਣਾ ਸ਼ੋਰੂਮ ਹੈ ਜੀ, ਇੱਕ ਮੈਡੀਕਲ ਸਟੋਰ ਹੈ, ਪ੍ਰਦੀਪ ਮੈਡੀਕਲ।
ਇਸ ਤੋਂ ਪਹਿਲਾਂ ਵੀ ਚੋਰੀਆਂ ਹੋਈਆਂ, ਕੀ ਕਾਰਨ ਕੀ ਹੈ?
ਇਹ ਤੋਂ ਹੁਣ ਪਤਾ ਨਹੀਂ, ਗਰੋਹ ਤਾਂ ਮੈਨੂੰ ਲੱਗਦਾ ਇਸੇ ਉਹੀ ਹੈ ਜੀ ਜਿਹੜਾ ਪਹਿਲਾਂ ਮੈਡੀਕਲ ਸਟੋਰ ਤੇ ਵੀ ਹੋਈ ਹੈ ਜੀ, ਉਸ ਤੋਂ ਵੀ ਲੱਖ ਰੁਪਏ ਦੇ ਲਗਭਗ ਲੈ ਗਏ ਸੀਗੇ। ਉਸ ਤੋਂ ਬਾਅਦ ਦੂਜੇ ਬੀਚ ਸਟੋਰ ਤੇ ਵੀ।
ਪ੍ਰਦੀਪ ਕੁਮਾਰ ਜੀ, ਕੀ ਗੱਲ ਹੋਈ ਹੈ?
ਸਰ, ਰਾਤੀ ਨਾ ਦੁਕਾਨ ਤੇ ਚੋਰੀ ਹੋ ਗਈ ਸੀ ਸਰ।
ਅੱਛਾ ਜੀ।
ਤੇ 7,000 ਤੱਕ ਨਾ ਕੈਸ਼ ਸਰ ਮਿਸਿੰਗ ਹੈਗਾ ਸਰ।
ਅੱਛਾ ਜੀ।
ਤੇ ਬਾਕੀ ਸਰ ਮੈਡੀਸਨ ਦਾ ਪਤਾ ਨਹੀਂ ਸਰ, ਉਹ ਤਾਂ ਚੈੱਕ ਹੋਣਗੇ ਤਾਂ ਹੀ ਦੱਸ ਸਕਦੇ ਸਰ।
ਅੱਛਾ ਜੀ, ਤੇ ਕੈਮਰੇ ਵਗੈਰਾ ਲੱਗੇ ਤੁਹਾਡੇ?
ਨਹੀਂ, ਕੈਮਰੇ ਨਹੀਂ ਲੱਗੇ ਸਰ।
ਅੱਛਾ ਜੀ।
ਉੱਪਰ ਦੇ ਨਾ ਕਹਿੰਦਾ ਜਿਹੜੇ ਖਿੜਕੀਆਂ ਦਰਵਾਜ਼ੇ ਸਭ ਟੁੱਟੇ ਹੋਏ ਸੀਗੇ ਸਰ।
ਅੱਛਾ, ਉੱਪਰ ਤੇ ਕੋਠੇ ਕੋਠੇ ਆਏ?
ਕੋਠੇ ਤੋਂ ਆਏ ਸਰ।
ਇਹ ਤੁਹਾਡੇ ਹੋਰ ਕਿੰਨੀਆਂ ਜੰਡਿਆਲੇ ਚੋਰੀਆਂ ਹੋਈਆਂ?
ਨਾਲ ਦੋ ਦੁਕਾਨਾਂ ਦੇ ਹੋਰ ਚੋਰੀਆਂ ਹੋਈਆਂ ਸਰ, ਲਗਾਤਾਰ ਤਿੰਨ ਦੁਕਾਨਾਂ ਲਗਾਤਾਰ ਚੋਰੀਆਂ ਹੋਈਆਂ।
ਮਤਲਬ ਉਹ ਅੱਛਾ, ਤੇ ਪੁਲਿਸ ਨੂੰ ਸੂਚਿਤ ਕੀਤਾ ਤੁਸੀਂ?
ਪੁਲਿਸ ਨੂੰ ਕਹਿੰਦੇ ਸਰ ਹੋ ਗਈ, ਪੁਲਿਸ ਹੋ ਗਈ ਹੈ, ਕਹਿੰਦੇ ਕੰਪਲੇਂਟ ਆ ਸਾਡੇ ਲਿਖਾਉਣ ਜਾ ਰਹੇ ਆ ਸਰ।
ਅੱਛਾ, ਤੇ।
ਹਾਂਜੀ ਸਰ, ਅੱਜ ਤਿੰਨ ਚੋਰੀਆਂ ਹੋਈਆਂ, ਕੀ ਕਹਿਣਾ ਚਾਹੋਗੇ ਇਸ ਬਾਰੇ?
ਚੋਰੀਆਂ ਦਾ ਇਹਦੇ ਵਿੱਚ ਦੋ ਬੰਦੇ ਆਏ ਆ ਜਿਹੜੇ ਪਤਾ ਲੱਗਿਆ ਅਜੇ ਤੱਕ। ਉਹਨਾਂ ਨੇ ਕੰਧ ਅਗਲੇ ਪਾਸੇ ਚੌਂਕੀਦਾਰ ਵੀ ਹੈਗਾ, ਲੇਕਿਨ ਬੈਕ ਸਾਈਡ ਤੋਂ ਉਹਨਾਂ ਦੀ ਕੰਧ ਇਹਨਾਂ ਨੇ ਪਾੜ ਕੇ ਤੇ ਉਹਦੇ ਵਿੱਚ ਚੋਰੀ ਕੀਤੀ ਹੈ। ਉਹਦੇ ਬਾਰੇ ਸਾਡੀ ਟੀਮ ਲੱਗੀ ਆ, ਸਰਚ ਕਰ ਰਹੇ ਆ ਸਾਰੇ, ਜਲਦੀ ਤੋਂ ਜਲਦੀ ਫੜ ਲਾਂਗੇ।
ਮੁੱਢਲੀ ਤਫਤੀਸ਼ ਤੋਂ ਕੁਛ ਪਤਾ ਲੱਗਾ ਕੁਛ ਹਾਲੇ?
ਨਹੀਂ, ਫਿਲਹਾਲ ਤਾਂ ਅਜੇ ਕਰਨ ਰਹੇ ਆ, ਅਜੇ ਤੁਹਾਨੂੰ ਸ਼ਾਮ ਤੱਕ ਕਲੀਅਰ ਕਰਕੇ ਦੱਸਾਂਗੇ। ਸਾਡੇ ਜਿਹੜੇ ਇਹਦੇ ਇਸੇ ਸੰਬੰਧ ਵਿੱਚ ਵੀ ਅਸੀਂ ਮਤਲਬ 24 ਘੰਟੇ ਹੀ ਇਹਦੇ ਨਾਕੇ ਜਾਂ ਪਲੱਸ ਲਾਉਂਦੇ ਆ। ਹੁਣ ਇੱਥੇ ਤੁਹਾਡੇ ਸਾਡੇ ਨਾਲ ਦੇ ਹੀ ਥਾਣੇ ਦੇ ਵਿੱਚ ਚਾਟੀਵਿੰਡ ਦੇ ਵਿੱਚ ਦੋ ਕੁ ਵਾਰਦਾਤਾਂ ਹੋਈਆਂ ਸੀ, ਇੱਕ ਸੁਨਿਆਰੇ ਦੀ ਤੇ ਇੱਕ ਆਪਣੇ ਸ਼ਾਹ ਇੰਟਰਪ੍ਰਾਈਜ਼ਸ ਦੀ। ਉਹ ਅਸੀਂ ਸਾਡੀ ਟੀਮ ਨੇ ਬੜੀ ਮਿਹਨਤ ਕਰਕੇ 3 ਦਿਨ ਦੇ ਵਿੱਚ ਉਹ ਅਸੀਂ ਟਰੇਸ ਕਰ ਲਏ ਆ। ਉਹਦੇ ਵਿੱਚ ਦੋ ਬੰਦੇ ਫੜ ਲਏ ਆ ਤੇ ਬਾਕੀ ਵੀ ਸਾਡਾ ਚੱਲ ਰਿਹਾ। ਸਾਡੀ ਵੱਲੋਂ ਪੁਲਿਸ ਦੀ ਤਾਂ 24 ਘੰਟੇ ਮੁਸ਼ਤੈਦੀ ਦੇ ਨਾਲ ਹੀ ਅਸੀਂ ਇਹ ਸਾਰਾ ਕੰਮ ਕਰਦੇ ਹਾਂ ਤੇ ਜਲਦੀ ਇਹ ਵੀ ਫੜ ਲਾਂਗੇ।